ਜੀ, ਇਸ ਵਕਤ ਅੱਜ ਬਲੂ ਸਟਾਰ ਦਾ ਦਿਨ 6 ਜੂਨ ਆ ਤੇ ਅੱਜ ਸਾਡੇ ਨਾਲ ਸਿਵ ਸੈਨਾ ਸਮਾਜਵਾਦੀ ਦੇ ਜਿਹੜੇ ਪ੍ਰਧਾਨ ਨੇ, ਇਸ ਵਕਤ ਸਾਡੇ ਨਾਲ, ਗੱਲਬਾਤ ਕਰਾਂਗੇ। ਇਹਨਾਂ ਨੇ ਅੱਜ ਕੀ ਪ੍ਰੋਗਰਾਮ ਰੱਖਿਆ, ਗੱਲਬਾਤ ਕਰਾਂਗੇ।
ਹਰ ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜਵਾਦੀ ਪੰਜਾਬ ਚੇਅਰਮੈਨ, ਤੇ ਮੇਰੇ ਨਾਲ ਪੰਜਾਬ ਦੇ ਵਾਈਸ ਪ੍ਰਧਾਨ ਤਮੰਨਾ ਜੀ ਬੈਠੇ ਨੇ ਤੇ ਨਾਲ ਉਹਨਾਂ ਦੇ ਕਮਲ ਗੁਲਾਟੀ ਜੀ ਬੈਠੇ ਨੇ। ਸੋ ਅਸੀਂ ਜਿਹੜਾ ਅੱਜ ਇੱਕ ਮੁਹੱਲਾ ਮਖਦੂਮਪੁਰਾ ਦੇ ਵਿੱਚ ਮੰਦਿਰ ਦੇ ਵਿੱਚ ਜੋ ਹਵਨ ਕਰਵਾਇਆ ਹੈ ਤੇ ਉਹ ਜਿਹੜੇ ਬਲੂ ਸਟਾਰ ਆਪਰੇਸ਼ਨ ਦੇ ਵਿੱਚ ਮਾਰੇ ਗਏ ਨਿਰਦੋਸ਼, ਚਾਹੇ ਉਹ ਆਮ ਜਨਤਾ ਸੀ, ਚਾਹੇ ਉਹ CRP, BSF, army, paramilitary force, Punjab police ਦੇ ਮੁਲਾਜ਼ਮ ਸੀ, ਸ਼੍ਰੀਮਤੀ ਇੰਦਰਾ ਗਾਂਧੀ ਜੀ ਤੇ ਸਾਡੇ ਸਰਦਾਰ ਬੇਅੰਤ ਸਿੰਘ ਜੀ, ਅਰੁਣ ਵੈਦਾ ਜੀ ਤੇ ਹੋਰ ਸਾਡੇ ਉੱਥੇ ਉਸ ਦਰਮਿਆਨ 'ਚ ਸਾਡੇ ਸ਼ਿਵ ਸੈਨਿਕ ਵੀ ਮਾਰੇ ਗਏ ਸੀ। ਅੱਜ ਉਹਨਾਂ ਦੀ ਆਤਮ ਸ਼ਾਂਤੀ ਦੇ ਲਈ ਹਵਨ ਜੱਗ ਕਰਾ ਕੇ ਤੇ ਉਹਨਾਂ ਆਹੂਤੀਆਂ ਪਾ ਕੇ ਉਹਨਾਂ ਦੀ ਆਤਮ ਸ਼ਾਂਤੀ ਲਈ ਅਰਦਾਸ ਕੀਤੀ ਗਈ ਸ਼ਹੀਦਾਂ ਦੀ। ਸੋ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਸ਼ਿਵ ਸੈਨਿਕਾਂ ਨੇ ਅੱਜ ਕੀ ਇਹ ਹਵਨ ਜੱਗ ਕਰਾ ਕੇ ਉਹਨਾਂ ਦੀ ਆਤਮ ਸ਼ਾਂਤੀ ਲਈ ਅਰਦਾਸ ਕੀਤੀ ਹੈ। ਸੋ ਉਸ ਦਰਮਿਆਨ ਜਿਹੜੇ ਮਾਰੇ ਗਏ ਸੀਗੇ ਨਿਰਦੋਸ਼ ਲੋਕ, ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ 6 ਜੂਨ ਦਾ ਅੱਜ ਘੱਲੂਘਾਰੇ ਦਾ ਦਿਨ ਹੈ, ਉਹ ਅਸੀਂ ਸ਼ਹੀਦਾਂ ਦੇ ਲਈ ਅਰਪਣ ਕਰਦੇ ਹਾਂ। ਤੇ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਹੁਕਮਾਂ ਦਿਸ਼ਾ ਅਨੁਸਾਰ ਅੱਜ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਹਵਨ ਜੱਗ ਕਰਕੇ ਉਹਨਾਂ ਆਤਮ ਸ਼ਾਂਤੀ ਲਈ ਅਰਦਾਸ ਕੀਤੀ ਜਾਂਦੀ ਹੈ।
ਕਈ ਲੋਕਾਂ ਦਾ ਕਹਿਣਾ ਕਿ ਜਿਹੜੀ ਸ਼ਿਵ ਸੈਨਾ ਵਾ, ਇਹ ਪਾੜ ਪਾਉਂਦੀ ਹੈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ?
ਦੇਖੋ ਜੀ, ਲੋਕ ਤਾਂ ਚੰਗੇ ਵੀ ਹੈ ਤੇ ਮਾੜੇ ਵੀ ਹੈ। ਜਿਹੜੇ ਗਰਮ ਖਿਆਲੀ ਲੋਕ ਨੇ, ਸਾਡੇ ਪੰਜਾਬ ਦੇ, ਸਾਡਾ ਸੂਬੇ ਦਾ ਮਾਹੌਲ ਖਰਾਬ ਕਰਨ ਲਈ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਬੈਠੇ ਹੋਏ, ਤੁਸੀਂ ਦੇਖ ਸਕਦੇ ਹੋ ਮੀਡੀਆ ਦੇ ਮਾਧਿਅਮ ਬਹੁਤ ਜ਼ਿਆਦਾ ਭੌਂਕਦਾ ਹੋਇਆ ਗੁਰਪਤਵੰਤ ਸਿੰਘ ਪੰਨੂ, ਜੋ ਕਿ ਸਾਡੇ ਜਿਹੜਾ ਕਿ ਸਾਡੇ ਦੇਸ਼ ਦੇ, ਸਾਡੇ ਸੂਬੇ ਦੇ ਨੌਜਵਾਨਾਂ ਨੂੰ ਵਰਗਲਾਉਂਦਾ ਵਾ, ਤੇ ਜਦੋਂ ਉਹ ਵਰਗਲਾਉਂਦਾ ਵਾ ਤੇ ਉਹ ਉਹਦੇ ਬਹਿਕਾਵੇ ਜਾ ਕੇ ਕੋਈ ਨਾ ਕੋਈ ਗਲਤ ਕੰਮ ਕਰਦੇ, ਚਾਹੇ ਉਹ ਜੇਲ੍ਹਾਂ ਜਾਂਦੇ, ਚਾਹੇ ਆਪਣੀ ਜਾਨ ਤੋਂ ਹੱਥ ਗਵਾ ਬੈਠਦੇ ਆ। ਕਿ ਮੈਂ ਨੌਜਵਾਨਾਂ ਨੂੰ ਕਹਾਂਗਾ ਕਿ ਆਪਣੇ ਦੇਸ਼ ਦਾ ਤੇ ਆਪਣੇ ਸੂਬੇ ਸੋਚੋ। ਸ਼ਿਵ ਸੈਨਾ ਸਮਾਜਵਾਦੀ, ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਹਮੇਸ਼ਾ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਰਹੇ ਹੈ ਤੇ ਅਸੀਂ ਉਹਨਾਂ ਦੇ ਦਿਸ਼ਾ ਅਨੁਸਾਰ ਚੱਲਦੇ ਹਾਂ। ਸਾਡੀ ਕੋਈ ਹਿੰਸਾ ਨਹੀਂ, ਸਾਡੀ ਕੋਈ ਲੜਾਈ ਨਹੀਂ। ਜਿਹੜਾ ਕਿ ਹਿੰਦੂ ਤੇ ਸਿੱਖ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ, ਜਿਹੜਾ ਉਹ ਸਦਾ ਕਾਇਮ ਹੈ ਤੇ ਕਾਇਮ ਹੀ ਰਹੇਗਾ।